ਸੰਧੂ ਉਹ ਖਿਡਾਰੀ ਹੈ
ਜਿਹਨੇ ਮਾਝੇ ਵਿੱਚ ਪਹਿਲਾ ਟਰੈਕਟਰ ਜਿੱਤਿਆ। ਉਧਰਲੇ ਬੰਨੇ ਦੀਪ ਤੇ ਦੀਪਾ ਲੀਲਾ ਵਾਲਾ ਮੇਰੇ ਮਿੱਤਰੋ, ਕਮਾਲ।
ਪ੍ਰੀਤ ਭਾਈ ਲੱਧੂ ਵਾਲਿਆ, ਜੱਫੇ ਲਾਉਣੇ ਪੈਣੇ ਐ। ਚੋਹਲਾ ਸਾਹਿਬ ਦੇ ਅਰਸ਼ ਦਾ ਇੱਕ ਜੱਫਾ ਹੋਰ ਬਾਕੀ ਹੈ, ਫਿਰ 5000 ਇਹ ਰਾਜਾ।
ਪਰ ਬੇਸ਼ੱਕ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਹੈ ਔਰ ਸੁਖਮਨ ਦਾ ਵੀਰ। ਲਓ ਸਾਹਮਣੇ ਕਹਿੰਦੇ ਅਰਸ਼ ਚੋਹਲਾ ਸਾਹਿਬ ਦੀ ਧਰਤੀ ਦਾ ਸਰਦਾਰ ਕੁਲਵੰਤ ਸਿੰਘ ਕੀਡੋ ਸਾਹਿਬ ਦਾ ਲਖਤ ਜਿਗਰ ਖੇਡ ਦੇ ਮੈਦਾਨ ਵਿੱਚ ਹੈ। ਕਾਹਲਵਾਂ ਵਾਲਾ ਹਰਪਾਲ, ਉਹ ਵੀ ਖੇਡ ਦੇ ਮੈਦਾਨ ਵਿੱਚ ਆ ਗਿਆ ਹੈ। ਭੁੱਸਿਆਂ ਵਾਲੇ ਜੱਗੇ ਵਰਗੇ ਦੁਨੀਆ ਦੇ ਮਹਾਨ ਰੁਸਤਮ ਖਿਡਾਰੀ ਹੈ, ਆਪਣੀ ਕਲਾ ਦਾ ਪ੍ਰਦਰਸ਼ਨ ਅੱਜ ਇਸ ਸਰਜ਼ਮੀਨ ਤੇ ਦਿਖਾ।
ਤਾਂ ਮਹਿਮਦ ਵਾਲੀ ਰੇਡ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ, ਢੋਲੀਏ ਵਾਲੇ ਹਰਮਨ ਦੇ ਨਾਲ ਹੋ ਗਏ ਟੱਕਰੇ। ਪਰ
ਲਓ ਕਹਿੰਦੇ ਸ਼ੰਕਰ ਜਹਾਜ਼ ਸੰਧਵਾਂ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਸੁੱਖੇ ਰੰਧਾਵੇ ਹੋਰਾਂ ਦਾ, ਹੈਰੀ ਸਾਡੇ ਮੰਡੇਰ ਸਾਹਿਬ ਦਾ ਚਹੇਤਾ। ਆਹ ਗੱਭਰੂ ਕਹਿੰਦੇ ਸ਼ੰਕਰ ਜਹਾਜ਼ ਹੈ। ਮੂਹਰੇ ਕਹਿੰਦੇ ਕੌਣ ਹੈ? ਇਧਰਲੇ ਬੰਨੇ ਰਾਜਾ ਪੱਧਰੀ ਵਾਲਾ, ਖੇਡਿਆ ਇੰਗਲੈਂਡ, ਖੇਡਿਆ ਕਹਿੰਦੇ ਆਸਟ੍ਰੇਲੀਆ, ਦੁਨੀਆ ਭਰ ਦੇ ਵੱਖ-ਵੱਖ ਮੈਦਾਨਾਂ ਵਿੱਚ ਜੱਫੇ ਲਾਉਣ ਵਾਲਾ, ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਮੇਰੇ ਮਿੱਤਰੋ। ਆਹ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਨੇ ਡੱਗੋ ਵਾਲਾ ਸ਼ਰਨਾ, ਇਹ ਸਵਰਾਜ ਦਾ ਜੇਤੂ ਹੈ। ਆਹ ਮਾਝੇ ਦੇ ਮਾਲਵੇ ਦੀ ਟੱਕਰ ਧਰਤੀ ਮਰਹਾਣੇ ਦੀ ਹੈ, ਕੁੰਡੀਆਂ ਦੇ ਸਿੰਗ ਹੈ, ਸਾਨ੍ਹਾਂ ਵਾਲਾ ਭੇ ਰਾਣਿਆ ਚੱਕ ਮਾਈਕ ਤੇ ਕਰਦੇ।
ਸਿੰਘ ਮੀਰਾ ਕੋਟ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਲਈ
ਵਧਿਆ ਹੋਇਆ ਹੈ। ਚੋਹਲਾ ਸਾਹਿਬ ਦੇ ਅਰਸ਼ ਦੇ ਤਿੰਨ ਜੱਫੇ ਸਰਪੰਚ ਗੁਰਦਿਆਲ ਸਿੰਘ ਜੀ ਕਹਿੰਦੇ ਆ 5000 ਦੇ ਹੋਣਗੇ। ਲਓ ਦਿਲ ਸ਼ੇਰ ਦੀ ਕਬੱਡੀ ਹੈ, ਟੱਕਰ ਲੱਧੂ ਵਾਲੇ ਔਰ ਪ੍ਰੀਤ ਦੇ ਨਾਲ।
5000 ਰੁਪਏ ਤੋਂ ਘੱਟ ਪੈਸੇ ਨਹੀਂ ਲੱਗਣੇ ਪ੍ਰਬੰਧਕਾਂ ਦੇ। ਇਹਦਾ ਨਵਾਂ ਪਿੰਡ ਹੈ, ਇਹਨੂੰ ਦੁਨੀਆ ਮਨਜੀਤ ਮਨਜੀਤ ਕਹਿੰਦੀ ਹੈ। ਖੇਡਿਆ ਯੂਰਪ ਦੇ ਮੈਦਾਨਾਂ ਵਿੱਚ ਤੇ ਇਸ ਸਾਲ ਗੱਲਾਂ ਹੋਣਗੀਆਂ। ਆਹ ਗੱਭਰੂ ਕਹਿੰਦੇ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਪਾਉ ਧਮਾਲਾਂ ਆਹ ਜਗਦੇਵ ਪੰਨੂ ਰਾਮੂਵਾਲੀਆ ਦੀ ਟੀਮ ਦੇ ਲਈ, ਪਰ ਮੂਹਰੇ ਕੌਣ ਹੈ? ਖੇਡਿਆ ਬਲਜਿੰਦਰ ਭਿੰਡਰ ਦੀ ਟੀਮ ਦੇ ਲਈ ਮੇਰੇ ਮਿੱਤਰੋ। ਆਹ ਕਹਿੰਦੇ ਹਰਮਨ ਹੈ ਘੋਲੀ ਵਾਲਾ, ਲਾ ਤਗੜਾ ਜੱਫਾ ਇਹਨੂੰ ਖੇਡ ਕਬੱਡੀ ਧਰਤੀ ਦਾ ਮੇਰੇ ਮਿੱਤਰੋ, ਦੁਨੀਆ ਦਾ ਮੰਨਿਆ ਪਰਮੰਨਿਆ, ਦੁਨੀਆ ਦਾ ਨੰਬਰ 1 ਰੇਡਰ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਮਿਹਨਤ ਕਰਕੇ ਆ ਗਿਆ ਮੁੰਡਾ, ਆ ਗਿਆ ਪਹਿਲੇ ਨੰਬਰਾਂ ਤੇ, ਪੈਰ ਰਹਿਣੇ ਦੇ ਧਰਤੀ ਉੱਤੇ, ਗੁੱਡੀ ਰਹਿਣੀ ਅੰਬਰਾਂ ਤੇ, ਮਿਹਨਤ ਕਰਕੇ।
ਘਾਂਗੇ ਦੇ ਤਿੰਨ ਜੱਫਿਆਂ ਉੱਪਰ 5000, ਗੁਰਸਾਹਿਬ ਸਿੰਘ ਜੀ ਪਟਵਾਰੀ ਸਾਹਿਬ ਐਲਾਨ ਕਰਾਉਂਦੇ ਆ। ਲਓ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ 5000 ਦੇ ਹੋਣਗੇ। ਲਓ ਸਾਹਮਣੇ ਨੌਜਵਾਨ, ਇਹ ਆ ਘੋੜਾ, ਇਹ ਆ ਪਰਮਜੀਤ ਪੁਰੀਆ, ਬਾਗੀ ਵਜਾ ਹੋਇਆ ਹੈ, ਪਰ ਸਾਹਮਣੇ ਦੀਪਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ, ਲਾ ਟੌਪ ਦਾ।
ਪੂਰੀ ਕਹਿੰਦੇ ਬੋਲੇ ਨੰਗਲ ਵਾਲਾ ਰੌਜ ਭਿੰਡਰ ਦਾ ਜਿਗਰੀ ਯਾਰ, ਬੁੱਢੇ ਥੇ ਵਾਲਾ ਅਨੂ ਦਾ ਕਹਿੰਦੇ ਵੀਰ ਹੈ। ਉਧਰ ਕਹਿੰਦੇ ਸ਼ੀਰਾ ਮੱਲਾ ਮਾਨ ਕਰਦਾ ਹੈ। ਆਹ ਗੱਭਰੂ ਕਹਿੰਦੇ ਕੁਲਵੀਰ ਕਹਿੰਦਾ ਸਾਡੇ ਪਿੰਡ ਵਾਲੇ ਹੈਰੀ ਦੀ ਬਦੌਲਤ ਆਹ ਮੁੰਡਾ, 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 ਮੁੰਡਾ ਕਹਿੰਦੇ ਆਸਟ੍ਰੇਲੀਆ ਖੇਡ ਆਇਆ। ਓਏ ਕੁੰਡੀਆਂ ਦੇ ਸਿੰਗ ਸਾਨ੍ਹਾਂ ਵਾਲਾ ਭੇੜ, ਓ ਤਾੜੀ ਵੱਜੂ, ਤਾੜੀ ਵੱਜੂ, ਤਾੜੀ ਵੱਜੂ, ਤਾੜੀ ਵੱਜੂ, ਤਾੜੀ। ਇੱਕ ਬੰਨੇ ਭੂਰੀ ਪੂਲੇ ਨੰਗਲ ਵਾਲਾ, ਆਹ ਦੂਸਰੇ ਬੰਨੇ ਪੱਧਰੀ ਵਾਲਾ ਰਾਜਾ ਮੇਰੇ ਮਿੱਤਰੋ। ਬੱਲੇ ਗਿੱਲ ਵਾਲੀ
ਸ਼ਰਨੇ ਡੱਗੋਰ ਵਾਲੇ ਦੇ ਤਿੰਨ ਜੱਫੇ ਰੋਬਨ ਸਰ ਮਰਹਾਣਾ ਕਹਿੰਦੇ 5000 ਦੇ ਹੋਣਗੇ। 5000 ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ ਉੱਪਰ ਗੁਰਸਾਹਿਬ ਸਿੰਘ ਪਟਵਾਰੀ ਹੋਣਾ ਨੇ ਵੱਡਾ ਮਾਣ ਕਰਨਾ ਹੈ।
ਜੌਬ ਵੀ ਕਰਦਾ ਹੈ, ਕਹਿੰਦੇ ਖਿਡਾਰੀ ਵੀ ਚੋਟੀ ਦਾ। ਜਸਪਾਲ ਤਾਰਪੁਰ ਦੀ ਟੀਮ ਲਈ ਖੇਡਿਆ, ਜੱਗੇ ਦਿਆਲ ਦੀ ਟੀਮ ਲਈ ਖੇਡਿਆ, ਰਜਿੰਦਰਪਾਲ ਖਾਲਾ ਵਾਲੇ ਦੀ ਟੀਮ ਲਈ ਖੇਡਿਆ। ਇਧਰਲੇ ਬੰਨੇ ਚੋਹਲਾ ਸਾਹਿਬ ਦੀ ਧਰਤੀ ਦਾ ਕਹਿੰਦੇ ਬਾਪੂ ਕਪੂਰ ਸਿੰਘ ਦਾ ਪੋਤਾ, ਮਾਂ ਸੁਖਜੀਤ ਕੌਰ ਦਾ ਪੁੱਤਰ, ਮਾਨ ਹੈ ਕੁਲਵੰਤ ਸਿੰਘ ਜੀ ਨੂੰ। ਇਹ ਆ ਦੁਨੀਆ ਨਚਾਉਣ ਵਾਲੇ ਜੱਫੇ ਆ, ਆ ਦੁਨੀਆ ਨਚਾਉਣ ਵਾਲੇ ਜੱਫੇ ਆ। ਇਹ ਚੋਹਲਾ ਸਾਹਿਬ ਦਾ ਅਰਸ਼ ਹੈ। ਦੂਸਰੇ ਬੰਨੇ ਕਹਿੰਦੇ ਨਵੇਂ ਪਿੰਡੀਏ ਦੀਆਂ ਗੱਲਾਂ, ਪਰ ਆਹ ਮੁੰਡਾ ਆਹ ਮੁੰਡਾ
ਇੱਕ ਜੱਫਾ ਲੱਗ ਗਿਆ, ਦੋ ਜੱਫੇ ਹੋਰ ਬਾਕੀ ਆ ਭਾਈ 5000।
ਉਧਰ ਉਧਰ ਮਰਾਣੇ ਚ ਸਾਲ ਪੜ ਪਏ, ਮਰਾਣੇ ਚ ਸਾਲ ਪੜ ਪਏ, ਮਰਾਣੇ ਚ ਸਾਲ ਪੜ ਪਏ। ਆ ਜੋਤਾ ਤੇ ਗੁਰਵਿੰਦਰ, ਉਹ ਜੋਤਾ ਤੇ ਗੁਰਵਿੰਦਰ।
ਭਾਈ ਲੱਧੂ ਵਾਲੇ ਪ੍ਰੀਤ ਦੇ ਤਿੰਨ ਜੱਫੇ ਵੀ ਰੋਬਨ ਸਰ ਤੇ ਸਰਪੰਚ ਗੁਰਦਿਆਲ ਸਿੰਘ ਜੀ ਮਰਹਾਣਾ ਕਹਿੰਦੇ ਲੱਧੂ ਵਾਲੇ ਪ੍ਰੀਤ ਦੇ ਤਿੰਨ ਜੱਫੇ ਵੀ 5000 ਦੇ ਹੋਣਗੇ। ਸ਼ੰਕਰ ਸੰਧਵਾਂ ਵਾਲਾ ਰੇਡ ਪਾ ਰਿਹਾ ਹੈ ਔਰ ਰਾਜਾ ਪੱਧਰੀ ਵਾਲਾ ਬਾਜੇ ਦਾ ਵੀਰ ਥੋੜੇ ਕਿਤੇ ਪਹਿਲਾਂ ਖੇਡ ਕੇ ਆਇਆ ਹੈ ਆਸਟ੍ਰੇਲੀਆ ਦੀ
ਆਸਟ੍ਰੇਲੀਆ। ਲੈ ਵੀ ਸ਼ੰਕਰਾ ਜਹਾਜ਼, ਲੈ ਵੀ ਗੋਰੇ ਡੀਪੀ ਸਾਹਿਬ, ਆਹ ਦਬੁਰਜੀ ਵਾਲਾ ਦੁਨੀਆ ਦੇ ਦਿਲ ਜਿੱਤਦਾ, ਛਾਤੀ ਉੱਤੇ ਬਣਾਈ ਫਿਰਦਾ ਮੁੰਡਾ ਪੱਤਾ ਪਾਉਣ ਦਾ। ਆਉਂਦਾ ਫਿਰ ਨਜ਼ਾਰਾ ਜਦੋਂ ਟੱਕਰੇ ਜਾਫੀ ਇਹਦਾ, ਆਹ ਇਹਦੇ ਹਾਣ ਦਾ ਰਵਿੰਦਰ ਘਾਂਗੇ ਵਾਲਾ ਫਰੀਦਕੋਟੀਆ, ਇੱਕ ਪਾਸੇ ਅੰਮ੍ਰਿਤਸਰ, ਤਰਨਤਾਰਨ, ਮੋਗਾ, ਫਰੀਦਕੋਟ, ਉਹ ਧਰਤੀ ਮਰਾਣੇ ਦੀ ਆ। ਮੇਲਾ ਧੰਨ ਧੰਨ ਬਾਬਾ ਰਤਨ ਦੇਵ ਜੀ ਦਾ ਚੱਲਦਾ। ਉਹ ਮੱਲ ਵੱਡੇ ਆਏ ਹੋਏ ਆ, ਮੱਲ ਵੱਡੇ ਆਏ ਹੋਏ ਆ।
ਬੰਬੇ ਤੋਂ ਵੀ ਆਨੰਦ ਮਾਣ ਰਹੇ ਆ। ਨਾ ਖੇਡ ਕਬੱਡੀ ਦਾ ਦਿਲ ਸ਼ੇਰ ਮੀਰਾ ਕੋਟ ਪਿੰਡ ਹੈ, ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ ਕਿ ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਮੋਈ ਵੀਰ ਤੋਂ ਵੀਰ ਪੰਜਾਬ।
ਅਰਸ਼ ਅਰਸ਼ ਦਿਲਸ਼ੇਰ, ਅਰਸ਼ ਦਿਲਸ਼ੇਰ ਲੈਂਦਾ ਢੇਰੀਆਂ ਤੇ ਕੇਨ ਮੇਲਾ ਚੱਲਦਾ ਮੇਰੇ ਮਿੱਤਰੋ। ਸਰਦਾਰ ਅਜੀਤ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਜਿਨ੍ਹਾਂ ਦੀਆਂ ਬਣਾਈਆਂ ਟਰਾਲੀਆਂ ਟਰਾਲੇ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਮੇਰੇ ਮਿੱਤਰੋ। ਵੱਡਾ ਪਿਆਰ ਹੈ। ਉਧਰ ਕਹਿੰਦੇ ਗੱਭਰੂ ਕਾਰਜ ਮਸਤ ਗੜੀਆ ਵੀ ਸਟਾਰ ਹੈ। ਰਾਣਿਆ ਕਬੱਡੀ ਪੈ ਗਈ ਤੇ ਕਬਜ਼ੇ
ਅੰਬਾ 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 ਸੁਰ ਸਿੰਘ ਪਿੰਡ ਵਾਲਾ ਅੰਬਾ ਰਵੀ ਸ਼ੇਰ ਸਿੰਘ ਦਾ ਲਖਤੇ ਜਿਗਰ। ਇੱਕ ਪਾਸੇ ਨੌਜਵਾਨ ਇਹ ਆ ਕਾਰਜ ਮਸਤ ਗੜੀਆ ਜੱਸਾ ਹੈ ਸਾਹਮਣੇ ਚਾਰ ਘੋੜੀਏ ਵਾਲੇ ਹਰਮਲ ਵਰਗੇ, ਆਓ ਘਾਂਗੇ ਵਾਲੇ ਗੁਰਵਿੰਦਰ ਵਰਗੇ, ਕਾਲਵਾ ਵਾਲੇ ਹਰਪਾਲ ਵਰਗੇ। ਆਓ ਸਾਹਮਣੇ ਟੱਕਰ ਕਾਲਵਾ ਵਾਲਾ ਹਰਪਾਲ ਰਾਣੀ ਬਣਾ ਦੇ ਚੋਹਲਾ ਸਾਹਿਬ ਦੇ ਅਰਸ਼ ਦੇ ਹੋ ਗਏ ਐ। ਇੱਕ ਜੱਫਾ ਹੋਰ ਫਿਰ 5000।
5000 ਦਿੱਤਾ ਜਾਣਾ ਹੈ। ਭੂਰੀ ਆ ਕਹਿੰਦੇ ਬੁਲੇ ਨੰਗਲ ਵਾਲਾ ਗੱਭਰੂ ਕਬੱਡੀ ਪਾ ਰਿਹਾ, ਸ਼ੀਰੇ ਮੱਲੇ ਨਾਲ ਯਾਰੀ ਆ। ਉਧਰ ਕਹਿੰਦੇ ਪ੍ਰੀਤ ਆ ਭਾਈ ਲੱਧੂ ਵਾਲਾ ਮੇਰੇ ਮਿੱਤਰੋ। ਦੁਨੀਆ ਦੇ ਵੱਡੇ ਵੱਡੇ ਸਟਾਰ ਪੜ ਰਹੇ ਆ। ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ। ਇੱਕ ਪਾਸੇ ਭੂਰੀ, ਇੱਕ ਪਾਸੇ ਪ੍ਰੀਤ ਆ ਕਬੱਡੀ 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 ਕਬੱਡੀ।
ਬਾਲਿਆ ਡਿਊਟੀ ਸਾਹਿਬ ਨੇ
ਤੂੰ ਕਹਿੰਦੇ ਬੁਲਟ ਹੀਰਾ ਵਾਲੀਆ ਕਬੱਡੀ ਪਾ ਰਿਹਾ। ਆਓ ਸਾਹਮਣੇ ਘੁੰਮਣ ਘਮਾਉਣ ਨੂੰ ਤਾਂ ਥਾਰ ਦਿੱਤੀ ਆ, ਕਬੱਡੀਆਂ ਪਰਲੇ ਬੰਨੇ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਦਿੱਤੀ ਹੈ, ਥਾਰ ਦਿੱਤੀ ਹੈ ਬੁਲਟ ਨੇ ਕਬੱਡੀਆਂ ਪਾ ਪਾ ਕੇ। ਇੱਕ ਬੰਨੇ ਦੀਪਾ ਲੀਲਾ ਵਾਲਾ ਮੇਰੇ ਮਿੱਤਰੋ ਮਾੜਾ ਨਹੀਂ ਸਿੱਖਦਾ। ਸ਼ੰਕਰ ਜਹਾਜ਼ ਆਇਆ ਹੋਇਆ, ਉਧਰ ਚਾਰ ਨੇ ਭਾਈ ਲੱਧੂ ਦੀ ਧਰਤੀ ਆ ਮੇਰੇ ਮਿੱਤਰੋ। ਲੈ ਵੀ ਰਾਣਿਆ ਕਰਦੇ ਗੱਲ।
ਇਹ ਸ਼ੰਕਰ ਜਹਾਜ਼ ਕਿ ਡਮ ਡਮ ਡਬਰੂ ਵੱਜੇ ਭੋਲੇ ਸ਼ੰਕਰ ਦਾ ਪ੍ਰਕਾਰਜ ਝੁੱਕ ਕੇ ਰੇਡ ਪਾਉਂਦਾ ਨੌਜਵਾਨ ਖਿਲਾਰ ਕੇ ਬਾਹਾਂ ਸਾਹਮਣੇ ਚਾਰ ਘੋੜੀਏ ਵਾਲੇ ਹਰਮਨ ਵਰਗੇ, ਉਹ ਘਾਂਗੇ ਵਾਲੇ ਗੁਰਵਿੰਦਰ ਵਰਗੇ, ਆਓ ਡੱਗਰ ਬਾਣੇ ਵਾਲੇ ਸ਼ਰਨਾ, ਤਿੰਨ ਜੱਫੇ ਉੱਪਰ।
ਸਾਡੇ ਸਰਪੰਚ ਨੇ ਧੰਨਵਾਦ ਕਰਦੇ ਆ ਹੀਰਾ ਸਿੰਘ ਜੀ ਐਡਵੋਕੇਟ ਸਾਹਿਬ ਦਾ। ਇੱਧਰ ਕਹਿੰਦੇ ਭਾਈ ਬਲਜੀਤ ਸਿੰਘ ਜੀ ਬੈਠੇ ਆ ਗੁਰੂ ਘਰ ਦੇ ਪ੍ਰਧਾਨ, ਉਹਨਾਂ ਦਾ ਵੀ ਇਹ ਟਰੈਕਟਰ ਜਿਹੜਾ ਪੰਜਾਬ ਦੇ ਮੇਲੇ ਵਿੱਚ। ਆਓ ਸਾਹਮਣੇ ਕੌਣ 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 ਕੌਣ, ਇਹਦਾ ਘੋੜੀਆ ਪਿੰਡ ਆ। ਥੋੜੀ ਜਿਹੀ ਹਲਕੀ ਜਿਹੀ ਚੋਟ ਮਹਿਸੂਸ ਕਰ ਰਿਹਾ ਹੈ। ਲੈ ਵੀ ਦੀਪ ਰਾਣਿਆ ਦਿਲਸ਼ੇਰ ਆ ਗਿਆ।
ਆਓ ਦਿਲ ਸ਼ੇਰ ਕਬੱਡੀ ਪਾਉਣ ਲਈ ਵਧਿਆ ਆ ਪ੍ਰੀਤ ਲੱਧੂ ਵਾਲੇ ਦੇ ਜੱਫੇ ਉੱਪਰ ਵੀ। ਰੋਬਰਟ ਸਰ ਬਰਹਾਲਾ ਸਾਹਿਬ ਕਹਿੰਦੇ ਆ ਕਿ ਵੱਡੇ ਮਾਣ ਤਾਣ 5000 ਰੁਪਏ ਦੇ ਹੋਣਗੇ, ਪਰ ਸਾਹਮਣੇ ਨੌਜਵਾਨ ਦਿਲ ਸ਼ੇਰ
ਜਾਣੇ ਆ ਮੇਰੇ ਮਿੱਤਰੋ। ਆਹ 16 ਤਰੀਕ ਨੂੰ ਦੋ ਸਿੰਘਾਂ ਵਿੱਚ ਬੰਦੇ 'ਚ ਬੰਦਾ ਵੱਜਣਾ ਹੈ। ਓਏ 5000 ਦੇ ਜੱਫੇ, ਓ ਬੱਲੇ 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 ਬੱਲੇ। ਕੌਣ ਕਰੇ ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ। ਮੇਰੇ ਮਿੱਤਰੋ ਮਾਂ ਬਾਪ ਦੀ ਤਸਵੀਰ ਬਣਾਈ ਹੋਈ ਹੈ ਦੁਨੀਆ ਦਾ ਮੰਨਿਆ ਪਰਮੰਨਿਆ ਖੇਡ ਕਬੱਡੀ ਦਾ ਇਹ ਸਟਾਰ ਅਮਨ ਝਨੇਰ। ਕੱਪ ਟਾਂਟੋ ਦਾ ਜਦੋਂ ਹੁੰਦਾ ਹਰੇਕ ਖਿਡਾਰੀ ਦਾ ਸੁਪਨਾ ਹੁੰਦਾ ਵੀ ਮੈਂ ਉਸ ਵਰਲਡ ਕਬੱਡੀ ਕੱਪ ਦਾ ਬੈਸਟ ਬਣਾ। ਜਿਵੇਂ ਇਸ ਸਾਲ ਸ਼ਹਿਜ਼ਾਦ ਅਲੀ, ਇਸ ਸਾਲ ਵਾਹਿਗੁਰੂ ਸੀਚੇ ਵਾਲੀ ਹੈ, ਉਸੇ ਤਰ੍ਹਾਂ ਫਰਿਆਦ ਬਣਿਆ, ਉਸੇ ਤਰ੍ਹਾਂ ਬਾਗੀ ਬਣਿਆ। ਇਹ 2000 ਮਾਨ ਸਨਮਾਨ ਖੇਡ ਕਬੱਡੀ ਦੇ ਵੱਡੇ ਆ।
ਵਾਲੇ ਪ੍ਰੀਤ 5000 ਦਿੱਤਾ ਜਾਣਾ ਹੈ। ਚੋਲਾ ਸਾਹਿਬ ਦੇ ਅਰਸ਼ ਦਾ ਇੱਕ ਹੀ ਜੱਫਾ ਹੋਰ ਬਾਕੀ ਹੈ, ਫਿਰ 5000 ਸਰਪੰਚ ਗੁਰਦਿਆਲ ਸਿੰਘ ਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ ਔਰ 18 ਤਰੀਕ ਨੂੰ ਪਿਆਰੀ ਸਾਧ ਸੰਗਤ ਜੀ ਪਿੰਡ ਪ੍ਰਿੰਗੜੀ ਦੀ ਧਰਤੀ ਤੇ ਵੀ
ਹੈ। ਇਹ ਬੜਾ ਠਰਮੇ ਨਾਲ ਬੜੀ ਜੀਤ ਨਾਲ ਕਬੱਡੀ ਖੇਡਣ ਵਾਲਾ ਸ਼ੰਕਰ ਜਹਾਜ਼ ਮੇਰੇ ਮਿੱਤਰੋ, ਸੰਧਵਾਂ ਪਿੰਡ ਆ ਜ਼ਿਲ੍ਹੇ ਗੁਰਦਾਸਪੁਰ ਦਾ। ਆਰ ਚਾਰ ਮੱਲ ਤਿਆਰ ਨੇ। ਪ੍ਰੀਤ ਭਾਈ ਲੱਧੂ ਵਾਲਾ ਕਹਿੰਦੇ ਵੱਡੀ ਟੀਮ ਬਣਾਈ ਫਿਰਦਾ ਅੱਜ ਦੇ ਮੇਲੇ ਤੇ। ਉਧਰ ਜੱਗਾ ਚੰਡੀਆਂ ਵਾਲਾ ਸਾਡਾ ਭਰਾ, ਨਾਲ ਕੁਲਵੀਰ ਹੈ ਨਵੇਂ ਪਿੰਡੀਆ, ਅੰਕਲ ਕੁਲਵੰਤ ਸਿੰਘ ਜੀ ਚੋਲਾ ਸਾਹਿਬ, ਮੈਂ ਸਤਿਕਾਰ ਕਰਾਂਗਾ। ਆਹ ਦੁਨੀਆ ਦੇ ਸੁਪਰਸਟਾਰ ਸੰਦੀਪ ਮਹਿੰਦਵਾਲ ਦਾ ਪਿੰਡ ਹੈ ਮੇਰੇ ਮਿੱਤਰੋ, ਕਬੱਡੀ ਦੀ ਦੁਨੀਆ ਵਿੱਚ ਵੱਡਾ। ਉਧਰ ਚਾਰ ਜਾਫੀ ਵੱਡੇ ਨੇ ਤੇ ਮਹਿੰਦਵਾਲੀਆ ਛਾਇਆ ਹੋਇਆ, ਹਲਕਾ ਜਿਹਾ ਟੱਚ ਹੀਰਾ
ਠੱਲੇ ਹੈ। ਮਾਝੇ ਦਾ 4x4 promoter ਜੱਟ ਬਿੱਲਾ ਗਿੱਲ ਦੀਨੇ ਵਾਲੀਆਂ ਲਾਈਵ ਨਾਲ ਮਾਰ ਰਿਹਾ ਹੈ, ਪਰ ਸਾਹਮਣੇ ਅੰਬਾ ਸਭ ਤੋਂ ਵੱਧ ਟਰੈਕਟਰਾਂ ਦਾ ਜੇਤੂ ਬਣਿਆ ਹੈ। ਅੰਬਾ ਵੀ ਘੱਟ ਨਹੀਂ ਤੇ ਮੱਖਣ ਸੰਧੂ ਉਹ ਖਿਡਾਰੀ ਹੈ
ਜਿਹਨੇ ਮਾਝੇ ਵਿੱਚ ਪਹਿਲਾ ਟਰੈਕਟਰ ਜਿੱਤਿਆ। ਉਧਰਲੇ ਬੰਨੇ ਦੀਪ ਤੇ ਦੀਪਾ ਲੀਲਾ ਵਾਲਾ ਮੇਰੇ ਮਿੱਤਰੋ ਕਮਾਲ।
ਸਾਰੇ ਨਗਰ ਨੂੰ ਢੇਰ ਸਾਰੀਆਂ ਮੁਬਾਰਕਾਂ ਭੇਜੀਆਂ। ਇਹ ਰਾਜਾ ਪੱਧਰੀ ਵਾਲਾ, ਪਰ ਸਾਹਮਣੇ
ਇਹ ਰਾਜਾ ਪੱਧਰੀ ਵਾਲਾ ਹੈ।
ਅਪਰ ਅਪਾਰ ਕਿਰਪਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। 1807 ਈਸਵੀ ਨੂੰ ਇਸ ਧਰਤੀ ਤੇ ਆਉਣਾ ਤੇ ਵੱਡੇ ਭਾਗ ਲੱਗੇ ਐ ਇਸ ਧਰਤੀ ਨੂੰ। ਲਓ ਸਾਹਮਣੇ ਮਨਜੀਤ ਨਵੇਂ ਪਿੰਡੀਆ, ਲਾ ਹਲਕਾ ਟੱਚ ਤੇ ਪੁਆਇੰਟ ਮੇਲ ਪੁਰਸੀਆ। ਰੇਡ ਪਾ ਰਿਹਾ, ਬੂਟਾਂ ਦੀ ਗੱਲ
ਰੇਡ ਪਾ ਰਿਹਾ ਗਰਾਊਂਡ 'ਚ ਭਾਈ ਇਕੱਠ ਵਾਲਾ ਯਾਰ। ਆ ਮੋਬਾਈਲਾਂ ਵਾਲੇ ਮੇਰੇ ਵੀਰਾਂ ਨੂੰ ਬੇਨਤੀ ਹੈ ਯਾਰ, ਥੋੜਾ ਪਰਹੇਜ਼ ਕਰੋ ਭਰਾ ਬਣ ਕੇ। ਮਾਸਟਰ ਜੀ, ਆ ਮੋਬਾਈਲਾਂ ਵਾਲਿਆਂ ਨੂੰ ਯਾਰ ਥੋੜਾ ਸਾਈਡ ਤੇ ਰਹੋ।
ਆਓ ਬੈਠ ਕੇ ਵਾਲੀਆਂ ਬੂਟਾਂ ਦੀ ਕਹਿੰਦੇ ਮਠੱਟਿਆਂ ਦੇ ਖੇਡ ਮੇਲੇ ਤੇ ਆਓ ਬਾਗੀ ਪਰਮਜੀਤ ਪੁਰੀਏ ਨੇ ਤਿੰਨ। ਪ੍ਰੀਤ ਭਾਈ ਲੱਧੂ ਵਾਲਿਆ, ਜੱਫੇ ਲਾਉਣੇ ਪੈਣੇ ਐ। ਚੋਹਲਾ ਸਾਹਿਬ ਦੇ ਅਰਸ਼ ਦਾ ਇੱਕ ਜੱਫਾ ਹੋਰ ਬਾਕੀ ਐ, ਫਿਰ 5000। ਇਹ ਰਾਜਾ, ਇਹ ਪੱਧਰੀ ਵਾਲਾ।
ਇਹ ਪੱਧਰੀ ਵਾਲਾ ਰਾਜਾ ਤੇ ਬੂਲੇ ਨੰਗਲ ਵਾਲਾ ਕਹਿੰਦੇ, ਕਿਉਂਕਿ ਹਜੇ 20 5 20 ਦਾ ਟਾਈਮ ਆ ਜੱਗੇ ਬਾਈ।
ਬੂਟੇ ਭਾਜੀ, ਸ਼ਰਨੇ ਡੱਗੋ ਰਮਾਣੇ ਦੇ ਤਿੰਨ ਜੱਫਿਆਂ ਦੇ ਉੱਪਰ ਵੀ ਗੁਰਸਾਹਿਬ ਸਿੰਘ ਪਟਵਾਰੀ ਸਾਹਿਬ ਵੱਲੋਂ 5000 ਤੇ ਘਾਂਗੇ ਵਾਲੇ ਗੁਰਵਿੰਦਰ ਦੇ ਲਈ 5000।
ਗੁਰਸਾਹਿਬ ਸਿੰਘ ਜੀ ਪਟਵਾਰੀ। ਇਧਰ ਚੋਹਲਾ ਸਾਹਿਬ ਦੇ ਅਰਸ਼ ਦੇ ਤਿੰਨ ਜੱਫੇ ਗੁਰਦਿਆਲ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਆ 5000 ਦੇ ਹੋਣੇ ਆ। ਅੱਜ ਕਹਿੰਦੇ ਚੋਹਲਾ ਸਾਹਿਬ ਦੇ ਉਲਟਾ ਫਿਰਦਾ ਸੰਧਵਾਂ ਵਾਲਾ ਮੇਰੇ ਮਿੱਤਰੋ, ਯਾਰੀਆਂ ਨਿਭਾਉਣ ਲਈ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ। ਇਧਰ ਕਹਿੰਦੇ ਮਸਤਗੜ੍ਹ ਪਿੰਡ ਆ ਚੋਬਰ ਦਾ, ਇਹਨੂੰ ਕਾਰਜ ਕਾਰਜ ਕਹਿੰਦੀ ਆ ਦੁਨੀਆ ਦੇ ਵਿੱਚ। ਆਹ ਰਾਣਿਆ ਕਬੱਡੀ ਪੈ ਗਈ।
ਆਓ ਜੋਤਾ ਮਹਿਮਦ ਵਾਲੀਆ ਝੁਕਿਆ ਹੋਇਆ ਹੈ, ਭਰਵੇਂ ਜੱਸੇ ਵਿੱਚ ਰੇਡ ਪਾ ਰਿਹਾ ਹੈ। ਜਗਰੂਪ ਸਿੰਘ ਜੀ ਪਟਵਾਰੀ ਸਾਹਿਬ, ਤੁਹਾਡਾ ਵੀ ਧੰਨਵਾਦ ਹੈ ਕਿ ਹੰਬ ਗਈ ਬਣਾਉਂਦੀ ਤੇਰੀ ਚਾਹ ਪਟਵਾਰੀਆਂ ਦੇ ਗੀਤਾਂ ਵਿੱਚ ਗੱਲ ਚੱਲੀ ਹੈ, ਪਰ ਸੁਣ ਜੁੜੀਏ ਫਿਰ ਮਾਂ ਖੇਡ ਕਬੱਡੀ ਦੇ ਨਾਲ। ਅੱਜ ਪ੍ਰਗਟ ਮਰਹਾਣੇ ਵਾਲਾ, ਤਰਸੇਮ ਮਰਹਾਣੇ ਵਾਲਾ ਵੇਹਦੇ ਹੋਣਗੇ ਦੁਬਈ ਤੋਂ ਕਿ ਉਹਨਾਂ ਦੇ ਪਿੰਡ ਬੱਚੇ ਬੱਚੀਏ ਸਮੁੱਚੇ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਬਾਦ ਆ ਅੰਬਾ ਸੁਰ ਸਿੰਘ ਵਾਲਾ। ਲੈ ਵੀ ਅਰਸ਼, ਇੱਕ ਵਾਰੀ ਲੱਗ ਅੰਬੇ ਨੂੰ, ਦੁਨੀਆ ਨੱਚਦੀ ਵੇਖੀਏ ਯਾਰਾ, ਆਹ ਦੁਨੀਆ ਨੱਚਦੀ ਵੇਖੀਏ। ਉਧਰਲੇ ਬੰਨੇ ਪ੍ਰੀਤ ਅੰਬਾ, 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 ਦੁਨੀਆ ਦਾ ਕਹਿੰਦੇ ਜੰਗ ਜੇਤੂ ਰੇਡਰ। ਆਓ ਸਾਹਮਣੇ ਅੰਬਾ ਸੁਰ ਸਿੰਘ ਵਾਲਾ, ਬਲਿਹਾਰੇ ਜਾਵਾਂ। ਕੋਆਪਰੇਟਿਵ ਬੈਂਕ ਜ਼ਿਲ੍ਹਾ ਮੈਨੇਜਰ ਹਰਜਿੰਦਰ ਸਿੰਘ ਜੀ, ਸਾਡੇ ਹਰਮਿੰਦਰ ਸਿੰਘ ਜੀ ਜਨਰਲ ਮੈਨੇਜਰ ਵੇਰਕਾ ਮਿਲਕ ਪਲਾਂਟ ਤੇ ਡਾਕਟਰ ਭੁਪਿੰਦਰ ਸਿੰਘ ਜੀ ਤੇ ਸਰਦਾਰ ਹਰਦੀਪ ਸਿੰਘ ਨੰਬਰਦਾਰ ਸਾਹਿਬ, ਸਾਰਿਆਂ ਦਾ ਧੰਨਵਾਦ ਹੈ। ਜਿਉਂਦੇ ਵੱਸਦੇ ਰਹੋ। ਫਿਰ ਉਧਰ ਉਧਰਲੇ ਬੰਨੇ ਦੀਪ ਗੋਡੀਆਂ ਪਰਨੇ ਕਰ ਲਿਆ। ਕਿਹਨੇ, ਕਿਹਨੇ, ਕਿਹਨੇ? ਦੀਪ ਭੱਜ ਗਿਆ, ਇਹ ਦੀਪ ਭੱਜ ਗਿਆ, ਆਹ ਦੀਪ ਭੱਜ ਗਿਆ।
ਸਰ ਜੀ ਕਹਿ ਆਓ ਸਾਹਮਣੇ ਇੱਕ ਟਾਪ ਦਾ ਇੱਕ ਮੈਚ ਖੇਡਿਆ ਜਾ ਰਿਹਾ।
ਇੱਕ ਬੇਨਤੀ ਆ ਬਾਈ, ਆ ਵੀਰੇ ਬਾਹਰੋਂ ਆਏ ਆ, ਕਹਿੰਦੇ ਅਸੀਂ ਵਿੱਚ ਗਰਾਊਂਡ ਤੇ ਆ ਜਾਣਾ। ਜਾਂ ਤਾਂ ਤੁਸੀਂ ਆਪ ਦੀ ਆਪ ਬਾਹਰ ਨਿਕਲੋ, ਨਹੀਂ ਕਮੇਟੀਆਂ। ਲੱਦਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱਧੂ, ਉਹਦੇ ਨੰਬਰ ਆ 25.5 ਤੇ ਮਾਲਵਾ ਕਬੱਡੀ ਕਲੱਬ ਗੱਗੀ ਲੋਪੋ, ਦੀਪ ਸਿੱਧੂ ਕਬੱਡੀ ਕਲੱਬ ਮਾਲਵਾ, ਉਹਦੇ ਨੰਬਰ ਨੇ 18, 18 ਤੇ 25.5 ਦਾ ਅੱਜ ਦਾ ਮੁਕਾਬਲਾ ਚੱਲ ਰਿਹਾ ਹੈ। ਲੈ ਵੀ ਸ਼ੰਕਰਾ।